ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Guri Bhaskar 307। ਅੱਜ ਆਪਾਂ ਪਹੁੰਚੇ ਸੀਗੇ ਆਊਟਲੈੱਟ ਤੇ। ਆਊਟਲੈੱਟ ਦਾ ਮਜ਼ਾ ਨਜ਼ਾਰਾ ਦੇਖ ਕੇ ਬਹੁਤ ਵਧੀਆ ਫੀਲ ਹੋ ਰਿਹਾ ਹੈਗਾ। ਦੇਖ ਸਕਦੇ ਹੋ ਆ ਗਿਆ ਰੋਲਰ ਕੋਸਟਰ ਤੇ ਆਪਾਂ ਗੇਮਿੰਗ ਰੂਮ ਅੱਧਾ ਉਹ ਸੀ ਥੋੜ੍ਹਾ ਜਿਹਾ, ਤੇ ਕੁਛ ਕੁ ਥੋੜ੍ਹਾ ਜਿਹਾ ਇੱਧਰ ਹੀ ਬਣਿਆ ਹੋਇਆ ਹੈਗਾ। ਤੇ ਇੱਧਰ ਵੀ ਆ ਵੀ ਵਧੀਆ ਮਾਹੌਲ ਆ, ਮੰਨ ਕੇ ਚਲੋ ਇੱਧਰ ਵੀ ਆ ਵੀ ਆ ਜੰਪਿੰਗ ਵਾਲਾ ਤੇ ਆਹੋ ਭੂਤ ਬੰਗਲਾ ਹੀ ਬਣਿਆ ਹੋਇਆ ਇੱਥੇ। ਪਰ ਜਿਹੜੀ ਗੱਲ ਆ, ਪੇਡ ਹੋਣਾ ਇਹ, ਕਿਉਂਕਿ ਆਪਾਂ ਪੇਡ ਕਰਨਾ ਨਹੀਂ ਤੇ ਆਪਾਂ ਅੱਗੇ ਬਸ ਦੇਖਣ ਹੀ ਆਏ ਆ, ਘੁੰਮਣ ਫਿਰਨ ਹੀ ਆਏ ਆ ਕਿ ਆਪਾਂ ਕੁਛ ਖਰੀਦਣ ਜਾਂ ਬਹੁਤਾ ਕੁਛ ਪਲੇ ਕਰਨ ਨਹੀਂ ਆਏ, ਬਸ ਦੇਖਣ ਆਏ ਆ ਤੇ ਘੁੰਮਣ ਫਿਰਨ ਆਏ ਆ ਸਿਰਫ। ਆ ਜਿਹੜਾ ਹਵਾ 'ਚ ਉੜਦਾ ਹੁੰਦਾ ਇਹ ਉਹ ਵਾਲਾ, ਆ ਜਿਹੜੇ ਘੁੰਮਦੇ ਹੁੰਦੇ ਨੇ ਇਹ ਉਹ ਵਾਲਾ ਅਪਡੇਟ ਸਿਸਟਮ ਆ। ਤੇ ਬਹੁਤ ਵਧੀਆ ਬਣਿਆ ਹੋਇਆ ਹੈਗਾ ਇਹ। ਤੇ ਹੋਰ ਆ ਦੇਖ ਸਕਦੇ ਤੁਸੀਂ, ਬੱਚੇ ਵੀ ਖੇਡ ਰਹੇ ਨੇ ਇੱਥੇ, ਇੱਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਬਹੁਤ ਵਧੀਆ ਨੇ। ਤੇ ਆ ਜਿਹੜਾ ਆਹ AI animation ਬਣਿਆ ਹੋਇਆ ਹੈਗਾ, ਜਿਹਨਾਂ 'ਚ ਬੱਚੇ ਇੱਦਾਂ ਪਲੇ ਕਰਦੇ ਹੁੰਦੇ ਨੇ, ਇਹ ਉਹ ਵਾਲਾ ਸਿਸਟਮ ਆ। ਤੇ ਆ ਕਾਰ ਡਰਾਈਵਿੰਗ ਜੇ ਕਿਸੇ ਨੇ ਉਹ ਕਰਨੀ ਹੋਵੇ, ਆ ਵਧੀਆ ਪੂਰਾ ਘੈਂਟ ਲਗਜ਼ਰੀ ਬੁਲਟ ਖੜਾ। ਕੁੱਲ ਮਿਲਾ ਕੇ ਪੂਰਾ ਘੈਂਟ ਮਾਹੌਲ ਆ, ਘੁੰਮਣ ਫਿਰਨ ਵਾਲੀ ਜਗ੍ਹਾ ਗੀ, ਤੁਸੀਂ ਵੀ ਘੁੰਮ ਸਕਦੇ ਹੋ ਇੱਥੇ ਆ ਕੇ। ਥੋੜ੍ਹੀ ਬਹੁਤੀ ਆਵਾਜ਼ 'ਚ ਫਰਕ ਪੈਂਦਾ ਹੋਊ ਕਿਉਂਕਿ ਆਪਣੇ ਮਾਈਕ ਨਹੀਂ ਲੱਗੇ ਵੇ ਕੋਈ, ਸਿੰਪਲ ਕੈਮਰੇ 'ਚ ਹੀ ਬਿਨਾਂ ਮਾਈਕਾਂ ਤੋਂ ਵੀਡੀਓ ਰਿਕਾਰਡ ਹੋ ਰਹੀ ਆ। ਤੇ ਆ ਇੱਧਰ ਕ੍ਰਿਕਟ ਵਾਲਾ, ਇੱਥੇ ਕ੍ਰਿਕਟ ਖੇਡੀ ਜਾਂਦੀ ਆ। ਤੇ ਆ ਇੱਧਰ ਜਿਹੜਾ ਉਹ ਸਿੱਟਦੇ ਹੁੰਦੇ ਆ ਘੂਕਣੇ ਜੇ, ਉਹ ਵਾਲਾ ਗਾ। ਜਿਹੜਾ ਤੁਸੀਂ ਉਹ ਦੇਖ ਰਹੇ ਹੋ, ਉਹ ਬਾਲ ਆਪਣੇ ਆਪ ਡਿੱਗਦੀ ਆ, ਕੋਈ ਬੰਦਾ ਨਹੀਂ ਸਿੱਟ ਰਿਹਾ। ਤੇ ਬਹੁਤ ਆ ਜਿਹੜਾ AI animation ਤੁਸੀਂ ਦੇਖਿਆ ਸੀ ਉਹੀ ਆ। ਤੇ ਇੱਧਰ ਵੀ ਆ ਉਹ ਬਣੇ ਹੋਏ ਨੇ। ਤੇ ਹੁਣ ਆਪਾਂ ਚੱਲੇ ਆ ਬਾਹਰੇ ਤੇ ਆ ਫੇਰ ਆ ਗਿਆ ਉਹੀ, ਇਹ ਵੀ ਬਹੁਤ ਵਧੀਆ ਚੀਜ਼ ਹੈਗੀ।
ਹੈਗਾ ਤਾਂ ਬਸ ਇਹ ਮਾਹੌਲ ਵੀ ਪੂਰਾ, ਬੱਦਲ ਵੀ ਪੂਰਾ ਹੋ ਗਿਆ।
ਆਪਾਂ ਰੋਜ਼ ਆਇਆ ਕਰਾਂਗੇ।
ਜੇਕਰ ਤੁਸੀਂ ਵੀ ਇੱਥੇ ਆ ਕੇ ਦੇਖਣਾ ਚਾਹੁੰਦੇ ਹੋ ਇਹ ਸਾਰਾ ਮਾਹੌਲ, ਤਾਂ ਤੁਸੀਂ ਹੰਡਿਆਇਆ ਆਊਟਲੈੱਟ ਵਿੱਚ ਆ ਸਕਦੇ ਹੋ, ਜੋ ਕਿ ਇਹ ਬਹੁਤ ਵਧੀਆ ਬਣਿਆ ਹੋਇਆ ਹੈਗਾ ਤੇ ਸਾਰੇ ਪਾਸੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਕਿਉਂਕਿ ਵੀ ਬੰਦੇ ਜਿਹੜੇ ਕਸਟਮਰਸ ਆਉਂਦੇ ਨੇ ਉਹ ਬਹੁਤੇ ਬੋਰ ਨਾ ਹੋਣ, ਇਹ ਤਾਂ ਕਰਕੇ ਸਾਰਾ ਮਿਊਜ਼ਿਕ ਸਿਸਟਮ ਆ। ਤੇ ਅੰਦਰੋਂ ਆਪਾਂ ਨਿਕਲ ਆਏ ਤੇ ਆ ਜਿਹੜਾ ਇਹ ਹੋਰ ਬਣ ਰਿਹਾ ਗਾ, ਕੱਲਾ ਇਹੀ ਨਹੀਂ ਬਣ ਰਿਹਾ, ਆ ਵੀ ਇੱਧਰ ਵੀ ਇਹੀ ਇਹਨਾਂ ਦੀ ਉਹ ਆ ਤੇ ਇੱਧਰ ਵੀ ਇਹੀ ਬਣ ਰਿਹਾ ਹੈਗਾ, ਇਹਨਾਂ ਦੇ ਨਾਲ ਹੀ ਆ ਜੋ ਵੀ ਬਣ ਰਿਹਾ। ਇਹ ਸਾਰਾ ਪੂਰਾ ਵਧੀਆ ਹੈਗਾ। ਤੇ ਆ ਜਿਹੜਾ ਇਹ ਆਗਾ, ਇਹ ਸਵੀਮਿੰਗ ਪੂਲ ਬਣਿਆ ਹੋਇਆ ਜਿਹਦੇ ਵਿੱਚ ਕਿਸ਼ਤੀਆਂ ਵੀ ਚੱਲਦੀਆਂ ਨੇਗੀਆਂ। ਤੁਹਾਨੂੰ ਦਿਖਾਉਂਦੇ ਆ ਕਿਸ਼ਤੀਆਂ ਚੱਲਦੀਆਂ ਵੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਗੱਲਬਾਤ ਕਰਕੇ ਅੰਦਰ ਚੱਲ ਪਏ ਆ। ਬਹੁਤ ਵਧੀਆ ਇੱਥੇ ਸਵੀਮਿੰਗ ਪੂਲ ਲਈ ਰਾਈਡਰ ਕੱਲੀ ਹੈਗੀ ਤਾਂ ਕੱਲੀ ਰਾਈਡਰ ਟਿਕਟ ਹੀ ਆਉਣ ਸੀਗੀ ਤੇ ਆਪਾਂ ਗੱਲਬਾਤ ਕਰਕੇ ਪੁੱਛ ਕੇ ਚੱਲ ਪਏ ਆ ਬਾਗੇ ਅੰਦਰ। ਤੇ ਇਦੋਂ ਅੱਗੇ ਆਪਾਂ ਜਾ ਨਹੀਂ ਸਕਦੇ ਕਿਉਂਕਿ ਇਦੋਂ ਅੱਗੇ ਅਲਾਉਡ ਵੀ ਹੈ ਨਹੀਂ ਇਹਨਾਂ ਨੂੰ, ਇਹ ਵੀ ਇਹਨਾਂ ਦੀ ਵੀ ਕੋਈ ਰਿਸਪੌਂਸਿਬਿਲਟੀ ਹੁੰਦੀ ਹੈ, ਤਾਂ ਕਰਕੇ ਇਦੋਂ ਅੱਗੇ ਜਾਣ ਨਹੀਂ ਦਿੰਦੇ। ਤੇ ਬਹੁਤ ਵਧੀਆ ਬਣਿਆ ਬਸ ਯਾਰ ਇਹ। ਤੇ ਜਿਹੜੀਆਂ ਗੱਡੀਆਂ ਆਹ ਗਈਆਂ, ਇਹ ਬੱਚਿਆਂ ਦੇ ਜਾਂ ਵੱਡਿਆਂ ਦੇ ਬੈਠਣ ਨੂੰ, ਇਹ ਕੋਈ ਆਏਂ ਨਹੀਂ ਵੀ ਇਕੱਲੇ ਛੋਟਿਆਂ ਲਈ ਆ, ਇਹ ਵੱਡਿਆਂ ਲਈ ਵੀ ਆ, ਅਲਾਊਡ ਨੇ ਸਾਰਿਆਂ ਲਈ, ਪਰਸਨਸ ਲਈ ਇਹ 'ਚ ਵਿੱਚ ਬੈਠ ਸਕਦੇ ਨੇ। ਤੇ ਆਪਾਂ ਹੁਣ ਚੱਲੇ ਆ ਬਾਹਰ ਨੂੰ, ਇਸ ਤੋਂ ਬਾਅਦ ਬਸ ਆਪਾਂ ਪਿੰਡ ਨੂੰ ਚੱਲਦੇ ਆਂਗੇ, ਠੀਕ ਆ ਨਾ। ਤੇ ਬਸ ਘੁੰਮ ਲਿਆ ਜਿੰਨਾ ਘੁੰਮਣਾ ਸੀਗਾ। ਹੋਰ ਜੇ ਤੁਹਾਨੂੰ ਵੀ ਇੱਦਾਂ ਦਾ ਵਲੌਗ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਟਾਈਮ ਟਾਈਮ ਸਿਰ ਤੇ। ਤੇ ਚੈਨਲ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀ ਹੋਰ ਵੀ ਬੰਦੇ ਜੁੜਨ ਆਪਣੇ ਚੈਨਲ ਨਾਲ ਤੇ ਆਪਾਂ ਵੀਡੀਓ ਦੀ ਅਪਡੇਟ ਲਗਾਤਾਰ ਅਪਲੋਡ ਕਰੀਏ, ਕਿਉਂਕਿ ਯਾਰ ਜੇ ਫੋਲੋਵਰ ਘੱਟ ਹੁੰਦੇ ਫਿਰ ਤਾਂ ਵੀਡੀਓ ਅਪਲੋਡ ਕਰਨ ਦਾ ਵੀ ਕੋਈ ਬਹੁਤਾ ਉਹ ਨਹੀਂ ਆਉਂਦਾ, ਰਿਸਪੌਂਸ ਆਉਂਦਾ ਨਹੀਂਗਾ। ਤਾਂ ਕਰਕੇ ਫੋਲੋਵਰ ਵੱਧ ਹੋਣ ਤਾਂ ਬੰਦੇ ਨੂੰ ਆਪ ਨੂੰ ਵੀ ਲਾਲਚ ਰਹਿੰਦਾ ਵੀ ਯਾਰ ਵੀਡੀਓ ਅਪਲੋਡ ਕਰੀਏ, ਆਪਣੇ ਇੰਨੇ ਫੋਲੋਵਰ ਵੀਡੀਓ ਦੀ ਉਡੀਕ ਕਰ ਰਹੇ ਨੇ। ਤਾਂ ਕਰਕੇ ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ, ਫਨੀ ਵੀਡੀਓ ਇਦਾਂ ਦੀ ਵਲੌਗ ਦੇਖਣ ਲਈ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ, ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਧੰਨਵਾਦ।